ਬੀਤੇ ਦਿਨ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਚੋਣਾਂ ਵਿੱਚ ਦਵਿੰਦਰ ਸਿੰਘ ਵੈਦਵਾਨ ਦੂਜੀ ਵਾਰ ਪ੍ਰਧਾਨ ਬਣ ਗਏ ਨੇ। ਇਸ ਤੋਂ ਬਾਅਦ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਤੇ ਲੋਕਾਂ ਦੇ ਲਗਾਤਾਰ ਦਵਿੰਦਰ ਸਿੰਘ ਵੈਦਵਾਨ ਨੂੰ ਵਧਾਈਆਂ ਦੇ ਫੋਨ ਤੇ ਉਹਨਾਂ ਦੇ ਦਫ਼ਤਰ ਦੇ ਵਿੱਚ ਆ ਕੇ ਲੋਕ ਫੁੱਲਾਂ ਦੇ ਹਾਰ ਅਤੇ ਬੁੱਕੇ ਦੇ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਉਸੇ ਤਰ੍ਹਾਂ ਅੱਜ ਰਾਜਪੁਰਾ ਜੈਂਟਸ ਕਲੱਬ ਦੇ ਪ੍ਰਧਾਨ ਸ਼੍ਰੀ ਦਿਨੇਸ਼ ਮਹਿਤਾ ਅਤੇ ਜੈਂਟਸ ਕਲੱਬ ਦੇ ਕੈਸ਼ੀਅਰ ਜਤਿੰਦਰ ਨਾਟੀ ਦੀ ਅਗਵਾਈ ਦੇ ਵਿੱਚ ਜੈਂਟਸ ਕਲੱਬ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸ਼੍ਰੀ ਪ੍ਰਦੀਪ ਕਮਲ ਅਤੇ ਸ਼੍ਰੀ ਸੰਦੀਪ ਕਮਲ ਦੇ ਨਾਲ ਹੋਰ ਮੈਂਬਰਾਂ ਨੇ ਦਵਿੰਦਰ ਸਿੰਘ ਵੈਦਵਾਨ ਦੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਉਹਨਾਂ ਨੂੰ ਖਾਸ ਤੌਰ ਤੇ ਮੁਬਾਰਕਬਾਦ ਦਿੱਤੀ ਹੈ। ਉਹਨਾਂ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਜੈਂਟਸ ਕਲੱਬ ਦੇ ਪ੍ਰਧਾਨ ਦਿਨੇਸ਼ ਮਹਿਤਾ ਤੇ ਅਨਾਜ ਮੰਡੀ ਦੇ ਪ੍ਰਧਾਨ ਬਣੇ ਦਵਿੰਦਰ ਸਿੰਘ ਵੈਦਵਾਨ ਦਾ।
मेहता जी, जेंट्स क्लब की तरफ से आपने सम्मानित किया है दविंदर जी को, दोबारा से प्रधान बने हैं ये, क्या कहना चाहोगे?
देखो, दविंदर वैदवान जी एक बहुत ही ज़्यादा ऊर्जावान व्यक्ति हैं और कई सालों से इनको हम देख रहे हैं कि इन्होंने जिस प्रकार से पिछले टाइम में मंडी के अंदर काम किए हैं और इस बार जो भारी जीत के साथ आए हैं, तो जेंट्स क्लब की टीम की तरफ से सबसे पहले बहुत बहुत बधाई इनको और इनका धन्यवाद करता हूं कि आज इन्होंने हमें यहाँ पर बुलाया और जेंट्स क्लब की टीम की तरफ से। और एक बात और बता दूं आपको कि जिस टाइम आम आदमी पार्टी की सरकार नहीं बनी थी, उस टाइम पर देवेंद्र जी ने पार्टी के लिए जो मेहनत की वो सभी को पता है। और उस टाइम पे जो हमारे एमएलए साहब ने एक वादा किया था, सारे आड़तियों की मांग थी कि मंडी के अंदर पिछले पाँच साल में कोई इलेक्शन नहीं हुआ था, तो पहली बार ऐसा हुआ है कि आम आदमी पार्टी के कार्यकाल को तीन साल हुए और तीन साल में तीसरी बार इलेक्शन हुआ है। और मैं बहुत बहुत बधाई देता हूँ आने वाले दो साल के लिए जो दविंदर जी बने हैं, और सरकार की तरफ से पूरा इनका सहयोग किया जाएगा। और ये मान के चलिए कि जिस प्रकार इन्होंने रिकवरी आड़तियों की कराई है और जिस तरह से काम मंडी के अंदर हुए, जैसा आपको पता है पहले बुरा हाल था टाइलों की सड़कों का, अब इतनी नई टाइलें लग के सारी मंडी को जो खूबसूरत बनाया है, तो बहुत बहुत बधाई देता हूँ देवेंद्र जी को कि आने वाला कार्यकाल इनका बहुत सुखद हो और सुखमय हो।
ਜੈਂਟਸ ਕਲੱਬ ਦੇ ਪ੍ਰਧਾਨ ਦਿਨੇਸ਼ ਜੀ, ਤੇ ਤੁਸੀਂ ਇੱਕੋ ਪਾਰਟੀ ਤੋਂ ਵੀ ਬਿਲੋਂਗ ਕਰਦੇ ਹੋ, ਤੁਹਾਨੂੰ ਵਧਾਈਆਂ ਦੇਣ ਆਏ ਹਾਂ, ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦਾ ਵਧਾਈਆਂ ਦਾ ਸਿਲਸਿਲਾ ਚੱਲ ਰਿਹਾ ਲਗਾਤਾਰ?
ਜੈਂਟਸ ਕਲੱਬ ਦੇ ਪ੍ਰਧਾਨ ਦਿਨੇਸ਼ ਮਹਿਤਾ ਜੀ, ਸੰਦੀਪ ਕਮਲ ਜੀ, ਬਿੱਲਾ ਜੀ ਤੇ ਨਾਟੀ ਜੀ ਇਹ ਮੈਂਬਰ ਨੇ।
ਕੈਸ਼ੀਅਰ ਨੇ ਤੇ ਅਹੁਦੇਦਾਰਾਂ ਨੇ ਇੱਥੇ ਆ ਕੇ ਮੇਰਾ ਮੈਨੂੰ ਮਾਣ ਬਖਸ਼ਿਆ। ਜੋ ਇਹਨਾਂ ਨੇ ਮੇਰੇ ਲਈ ਮਦਦ ਕੀਤੀ ਹੈ, ਉਹ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ। ਸਾਡਾ ਭਰਾਵਾਂ ਦਾ ਬੜਾ ਸਾਥ ਰਿਹਾ। ਇਹਨਾਂ ਨੇ ਅੱਜ ਇੱਥੇ ਆ ਕੇ ਮੈਨੂੰ ਮਾਨ ਸਨਮਾਨ ਦਿਆ।
ਹਾਂਜੀ, ਤੇ ਕਿਸ ਤਰ੍ਹਾਂ ਦੇਖਦੇ ਹੋ, ਵਧਾਈਆਂ ਸਿਲਸਿਲਾ ਲਗਾਤਾਰ ਜਾਰੀ ਹੈ, ਤੁਹਾਨੂੰ ਫੋਨ ਵੀ ਆ ਰਹੇ ਹੋਣੇ, ਇਹ ਇੰਨਾ ਪਿਆਰ ਦੇਖ ਕੇ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਦੂਜੀ ਵਾਰ ਪ੍ਰਧਾਨ ਬਣਨਾ ਇੱਕ ਮਤਲਬ ਅਲੱਗ ਜਿਹਾ ਗੱਲ ਹੁੰਦੀ ਹੈ, ਕਿਉਂਕਿ ਤੁਹਾਡਾ ਕਾਰਜਕਾਲ ਵੀ ਦੇਖ ਚੁੱਕੇ ਸੀ ਸਾਰੇ, ਫਿਰ ਦੁਬਾਰਾ ਕੀ ਕਹਿਣਾ ਚਾਹੋਗੇ?
ਪੂਰੇ ਸ਼ਹਿਰ ਚੋਂ ਫੋਨ ਆਏ ਆ ਜੀ ਕੱਲ੍ਹ, ਪੂਰੇ ਸ਼ਹਿਰ ਚੋਂ। ਮੰਡੀ ਤਾਂ ਇੱਕ ਪਾਸੇ, ਪੂਰੇ ਸ਼ਹਿਰ ਚੋਂ। ਮੰਡੀ ਨੇ ਤਾਂ ਬੜਾ ਪਿਆਰ ਦਿੱਤਾ, ਸ਼ਹਿਰ ਨੇ ਉਸ ਤੋਂ ਵੱਧ ਵੀ ਦਿੱਤਾ ਮੈਨੂੰ ਪਿਆਰ। ਸਭ ਨੇ ਮੇਰੀ ਮਦਦ ਕੀਤੀ ਹੈ, ਸਾਰਾ ਭਾਈਚਾਰਾ। ਤੇ ਅਸੀਂ ਬਿਜ਼ਨਸਮੈਨ ਬੰਦੇ ਹਾਂ, ਕਿਉਂਕਿ ਅਸੀਂ ਮੰਡੀ ਦੇ ਵਿੱਚ ਰਹਿ ਕੇ ਕੋਈ ਪੱਖਪਾਤ ਨਹੀਂ ਕੀਤਾ। ਅਸੀਂ ਸਭ ਦਾ ਕੰਮ ਕੀਤਾ ਤਾਂ ਇੱਕਸਾਰ ਕੰਮ ਕੀਤਾ, ਇੱਕ ਅੱਖ ਨਾਲ ਵੇਖਿਆ ਜਿਸ ਨੂੰ ਵੀ ਦੇਖਿਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।